ਹਾਂਜੀ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਅੱਜ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਨੀ ਸੀ। ਤੁਸੀਂ ਆਹ ਦੇਖ ਰਹੇ ਹੋ ਲਿਫਾਫੇ ਦੇ ਉੱਤੇ ਕਿਸ ਤਰ੍ਹਾਂ ਮਾਤਾ ਰਾਣੀ ਦੀ ਫੋਟੋ ਬਣੀ ਹੋਈ ਆ, ਤੇ ਦੁਕਾਨਦਾਰ ਨੇ ਜਦੋਂ ਇਹਨੂੰ ਖਾਲੀ ਕੀਤਾ ਲਿਫਾਫੇ ਨੂੰ, ਮੈਂ ਉੱਥੇ ਕੋਲ ਹੀ ਬੈਠਾ ਸੀ, ਤਾਂ ਉਹ ਮੈਨੂੰ ਸਵਾਲ ਕਰਨ ਲੱਗਿਆ ਕਿ ਹੁਣ ਦੱਸੋ ਜੀ, ਇਹਨੂੰ ਮੈਂ ਕਿੱਥੇ ਡਿਸਟਰੋਏ ਕਰਾਂ, ਕਿੱਥੇ ਸਿੱਟਾਂ ਮੈਂ ਇਹਨੂੰ? ਕੂੜੇ 'ਚ ਸਿੱਟਦਾ ਤਾਂ ਬੇਅਦਬੀ ਹੁੰਦੀ ਆ, ਉਹ ਤਾਂ ਹੁੰਦੀ ਹੋਈ ਆ, ਤੇ ਜੇ ਇਹਨੂੰ ਨਹਿਰ ਦੇ ਵਿੱਚ ਵਧਾਉਂਦਾ, ਉਹ ਬਿਲਕੁਲ ਹੀ ਮਾੜੀ ਗੱਲ ਆ। ਸੋ ਕੀ ਹੱਲ ਕੀਤਾ ਜਾਵੇ? ਸੋ ਦੁਕਾਨਾਂ 'ਤੇ ਜਿਹੜੇ ਵੇਚੇ ਜਾਣ ਵਾਲੇ ਸਮਾਨ ਦੇ ਲਿਫਾਫੇ ਨੇ, ਇਹਨਾਂ 'ਤੇ ਅਕਸਰ ਹੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਛਪੀਆਂ ਹੁੰਦੀਆਂ ਨੇ। ਇਹ ਕੰਪਨੀਆਂ ਆਪਣੇ ਪ੍ਰੋਡਕਟ ਨੂੰ ਆਕਰਸ਼ਕ ਬਣਾਉਣ ਲਈ ਧਾਰਮਿਕ ਭਾਵਨਾ ਦੇ ਨਾਲ ਖੇਡਦੀਆਂ ਨੇ, ਪਰ ਜਦੋਂ ਇਹ ਲਿਫਾਫੇ ਖਾਲੀ ਹੋ ਜਾਂਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਖੜ੍ਹੀ ਹੁੰਦੀ ਆ ਵੀ ਇਹਨਾਂ ਨੂੰ ਕੂੜੇ ਵਿੱਚ ਸੁੱਟੇ ਜਾਣ 'ਤੇ ਬੇਅਦਬੀ ਹੁੰਦੀ ਆ, ਨਹਿਰ 'ਚ ਜਾਂ ਦਰਿਆ ਵਿੱਚ ਸੁੱਟੇ ਜਾਣ ਤਾਂ ਪ੍ਰਦੂਸ਼ਣ ਦੇ ਨਾਲ ਨਾਲ ਧਾਰਮਿਕ ਅਸਤ ਵੀ ਹੁੰਦਾ। ਇਸ ਤਰ੍ਹਾਂ ਦੇ ਮਾਮਲੇ ਨਾਲ ਨਾ ਸਿਰਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਸਗੋਂ ਜਿਹੜਾ ਸਾਡਾ ਵਾਤਾਵਰਨ ਵੀ ਗੰਦਾ ਹੁੰਦਾ। ਇਹ ਸਮੱਸਿਆ ਦਾ ਹੱਲ ਕਈ ਪੱਖਾਂ ਤੋਂ ਹੋ ਸਕਦਾ ਹੈ ਜੇ ਸਰਕਾਰ ਚਾਹਵੇ। ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ ਤਾਂ ਕਿ ਕੋਈ ਵੀ ਕੰਪਨੀ ਆਪਣੇ ਪ੍ਰੋਡਕਟ ਜਾਂ ਲਿਫਾਫੇ ਦੇ ਉੱਤੇ ਧਾਰਮਿਕ ਚਿੰਨ੍ਹ ਜਿਹੜੇ ਨੇ ਤਾਂ ਧਾਰਮਿਕ ਫੋਟੋਆਂ ਵਗੈਰਾ ਨਾ ਬਣਾਈਆਂ ਜਾਣ। ਇਹ ਧਾਰਮਿਕ ਵਿਸ਼ਵਾਸ ਦੀ ਵਪਾਰਕ ਵਰਤੋਂ ਆ, ਜਿਹੜੀ ਕਿ ਗਲਤ ਹੈ। ਦੂਜਾ ਹੱਲ ਇਹ ਆ ਵੀ ਜੇਕਰ ਕਿਸੇ ਲਿਫਾਫੇ ਦੇ ਉੱਤੇ ਇਸ ਤਰ੍ਹਾਂ ਦੀ ਤਸਵੀਰਾਂ ਵਾਲੇ ਜਿਹੜੇ ਉਹ ਬਣਾਏ ਵੀ ਜਾਂਦੇ ਨੇ ਤਸਵੀਰਾਂ ਲਿਫਾਫਿਆਂ 'ਤੇ, ਤਾਂ ਸਰਕਾਰ ਜਾਂ ਧਾਰਮਿਕ ਸੰਸਥਾਵਾਂ ਵੱਲੋਂ ਖਾਸ ਰੀਸਾਈਕਲਿੰਗ ਸੈਂਟਰ ਬਣਾਏ ਜਾਣ, ਜਿੱਥੇ ਇਹਨਾਂ ਨੂੰ ਇਕੱਠਾ ਕਰਕੇ ਆਦਰ ਦੇ ਨਾਲ ਇਹਨਾਂ ਨੂੰ ਨਸ਼ਟ ਕੀਤਾ ਜਾਵੇ। ਤੀਜਾ ਤੇ ਸਭ ਤੋਂ ਅਹਿਮ ਹੱਲ ਆ ਜਿਹੜਾ, ਉਹ ਲੋਕਾਂ ਦੇ ਹੱਥ ਵਿੱਚ ਆ। ਸਾਨੂੰ ਆਪਣੇ ਪੱਧਰ 'ਤੇ ਫੈਸਲਾ ਲੈਣਾ ਚਾਹੀਦਾ ਵੀ ਇਹਨਾਂ ਕੰਪਨੀਆਂ ਦਾ ਜਿਹੜਾ ਸਮਾਨ ਹੀ ਨਾ ਖਰੀਦਿਆ ਜਾਵੇ, ਜਿਹੜੀਆਂ ਧਾਰਮਿਕ ਤਸਵੀਰਾਂ ਵਾਲੀਆਂ ਪੈਕਿੰਗ ਕਰਦੀਆਂ ਨੇ। ਜੇ ਲੋਕ ਅਜਿਹੇ ਧਾਰਮਿਕ ਸਮਾਨ ਦਾ ਬਹਿਸ਼ਕਾਰ ਕਰਨਗੇ ਤਾਂ ਕੰਪਨੀਆਂ ਆਪਣੇ ਆਪ ਹੀ ਇਹਨਾਂ ਚਾਲਾਂ ਤੋਂ ਪਿੱਛੇ ਹਟ ਜਾਣਗੀਆਂ। ਇਸ ਲਈ ਇਹ ਧਾਰਮਿਕ ਸਮੱਸਿਆ ਜਿਹੜੀ ਸਿਰਫ ਧਾਰਮਿਕ ਨਹੀਂ, ਸਗੋਂ ਸਮਾਜਿਕ ਤੇ ਵਾਤਾਵਰਣਕ ਵੀ ਹੈ। ਸੋ ਵਾਤਾਵਰਨ ਨੂੰ ਵੀ ਨੁਕਸਾਨ ਪਹੁੰਚਦਾ, ਧਾਰਮਿਕ ਤਾਂ ਹੈ ਹੀ ਹੈ ਜਿਹੜੀ ਆ ਇਹ ਬੇਅਦਬੀ ਹੁੰਦੀ ਆ। ਸੋ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਕੇਵਲ ਮਿਲ ਜੁਲ ਕੇ ਅਸੀਂ ਇਸ ਦਾ ਹੱਲ ਕੱਢ ਸਕਦੇ ਹਾਂ। ਸੋ ਤੁਸੀਂ ਵੀ ਦੋਸਤੋ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਦਿਮਾਗ ਦੇ ਵਿੱਚ ਕੀ ਹੱਲ ਆ, ਕੀ ਹੱਲ ਇਹਦਾ ਹੋਣਾ ਚਾਹੀਦਾ। ਇਹ ਜਿਹੜੀ ਬੇਅਦਬੀ ਆ ਜਿਹੜੀ ਇਹ ਬਹੁਤ ਹੀ ਜਿਹੜੀ ਮਾੜੀ ਆ। ਹੁਣ ਇਹ ਪਲਾਸਟਿਕ ਦੇ ਲਿਫਾਫੇ ਨੇ, ਕਿੱਥੇ ਇਹ ਸਿੱਟੇ ਜਾਣ? ਨਾ ਇਹ ਛੇਤੀ ਡਿਸਟਰੋਏ ਹੁੰਦੇ ਨੇ। ਅੱਗ ਲਾਉਂਦੇ ਹਾਂ ਤਾਂ ਵੀ ਵਾਤਾਵਰਨ ਖਰਾਬ ਹੁੰਦਾ, ਪਾਣੀ 'ਚ ਬਹਾਉਂਦੇ ਹਾਂ ਤਾਂ ਵੀ ਖਰਾਬ ਹੁੰਦਾ ਹੈਗਾ, ਜੇ ਕੂੜੇ 'ਚ ਸਿੱਟਦੇ ਹਾਂ ਤਾਂ ਉਹ ਮਨ ਨਹੀਂ ਮੰਨਦਾ, ਬੇਅਦਬੀ ਹੁੰਦੀ ਆ। ਸੋ ਬੰਦਾ ਜਾਵੇ ਤਾਂ ਕਿੱਥੇ ਜਾਵੇ? ਤੇ ਇਹ ਜਿਹੜਾ ਸਨਾਤਨ ਧਰਮ ਦੇ ਜਿਹੜੇ ਲੋਕ ਨੇਗੇ, ਉਹ ਇਹਨਾਂ ਨੂੰ ਇੱਕ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਇਹਦੇ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈਗਾ। ਉਹਨਾਂ ਨੂੰ ਬਹਿਸ਼ਕਾਰ ਕਰਨਾ ਚਾਹੀਦਾ ਇਹਨਾਂ ਸਮਾਨ ਦਾ। ਇਹਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ, ਉਹ ਠੋਕ ਕੇ ਆਵਾਜ਼ ਉਠਾਉਣੀ ਚਾਹੀਦੀ ਆ, ਤਾਂ ਕਿ ਇਹ ਕੰਪਨੀਆਂ ਨੂੰ ਜਿਹੜੀ ਹੈਗੀ ਸੁਰਤ ਆਵੇ ਥੋੜ੍ਹੀ ਜਿਹੀ। ਸੋ ਤੁਸੀਂ ਵੀ ਦੱਸਿਓ ਭਰਾਵੋ। ਹੁਣ ਤੁਸੀਂ ਦੇਖ ਲਓ, ਦੋ ਤੁਹਾਨੂੰ ਦਿਖਾਈਆਂ ਨੇ, ਦੋ ਤਾਂ ਉਹ ਦੁਕਾਨਦਾਰ ਮੈਨੂੰ ਦਿਖਾਉਣ ਲੱਗ ਗਿਆ, ਕਹਿੰਦਾ ਵੀ ਹੁਣ ਇਹਦਾ ਦੱਸੋ ਮੇਰੇ ਕੋਲੇ ਹੱਲ ਕੀ ਆ। ਸੋ ਗੱਲ ਤਾਂ ਉਹਦੀ ਵੀ ਸਿਆਣੀ ਸੀ, ਮੇਰੇ ਕੋਲੇ ਵੀ ਕੋਈ ਜਵਾਬ ਨਹੀਂ ਸੀ। ਸੋ ਮੈਂ ਇਹ ਵੀਡੀਓ ਪਾ ਕੇ ਸੋਚਿਆ ਵੀ ਆਪਣੇ ਜਿਹੜੀ ਫੇਸਬੁੱਕ ਫੈਮਿਲੀ ਆ, ਉਹਨਾਂ ਦੇ ਨਾਲ ਗੱਲਬਾਤ ਕਰੀਏ। ਸੋ ਦੱਸਿਓ ਵੀਰ ਬਣ ਕੇ ਕਮੈਂਟ ਕਰਕੇ ਕੀ ਹੱਲ ਹੋ ਸਕਦਾ।